ਚਾਚਾ ਵੀ ਚਲ ਗਿਆ ਪੁੱਤ ਮੇਰਾ। ਆਏ ਚਾਚੇ ਨੂੰ ਮਾਰਤਾ ਇਹਨਾਂ ਨੇ। ਮੇਰਾ ਭਰਾ ਚਲ ਗਿਆ, ਚਾਚਾ ਚਲ ਗਿਆ।
ਹਾਂਜੀ।
ਤੁਹਾਡਾ ਕੀ ਨਾਮ?
ਮੇਰਾ ਲੱਕੀ ਹੈ ਜੀ।
ਕੀ ਮਾਮਲਾ ਕੀ ਹੈ?
ਮਾਮਲਾ ਜੀ, ਹਰ ਮਹੀਨੇ sangrand ਦੇ ਦਿਨ ਨਿਸ਼ਾਨ ਸਾਹਿਬ ਚੇਂਜ ਕਰਦੇ ਆ ਜੀ।
ਕਿੱਥੇ ਜੀ?
ਇਹ ਆਪਣਾ ਧਰਮਪੁਰੇ ਜੀ।
ਤੇ ਗੁਰਦੁਆਰੇ ਤੇ?
ਗੁਰਦੁਆਰਾ ਹਰਕ੍ਰਿਸ਼ਨ ਸਾਹਿਬ ਜੀ ਗੁਰਦੁਆਰਾ ਸਾਹਿਬ ਹੈ ਅਤੇ ਹਰ ਮਹੀਨੇ ਹੁੰਦਾ ਚੇਂਜ ਜੀ, ਅਤੇ ਅੱਜ ਚੇਂਜ ਕਰ ਰਹੇ ਸੀ, ਚਾਰ ਬੰਦੇ ਸੀ ਅਤੇ ਜਿੱਦਾਂ ਹੀ ਆਪਣਾ ਕੀਤਾ ਉਹਨਾਂ ਨੇ, ਆਪਣਾ ਬੈਲੈਂਸ ਆਊਟ ਹੋ ਕੇ ਨਾ ਸਿੱਧੀਆਂ ਤਾਰਾਂ ਉੱਪਰ ਹੀ ਮਤਲਬ ਨਿਸ਼ਾਨ ਸਾਹਿਬ ਗਿਰ ਗਏ ਹੈ ਅਤੇ ਇੱਕ ਬੰਦੇ ਦੀ ਮੌਕੇ 'ਤੇ ਹੀ ਹੋ ਗਈ ਹੈ ਜੀ ਮੌਤ।
ਫਿਰ ਤੇ ਕੀ ਨਾਮ ਹੈ ਉਹਨਾਂ ਦਾ?
ਉਹਨਾਂ ਦਾ ਕਾਲੂ ਹੈਗਾ ਜੀ, ਕਾਲਾ ਮੁੰਡੇ ਦਾ ਨਾਮ ਹੈਗਾ।
ਤੇ ਤਿੰਨ ਜਿਹੜੇ ਨੇ ਉਹ ਠੀਕ ਨੇ ਜੀ?
ਹਾਂਜੀ, ਉਹ ਠੀਕ ਹੈ ਜੀ, ਫਿਰ ਡਾਕਟਰਾਂ ਨੇ ਫਿਰ ਵੀ ਕਿਹਾ 12 ਘੰਟੇ ਰੱਖਣਾ ਉਹਨਾਂ ਨੂੰ। ਹਾਂਜੀ।
ਅੱਛਾ, ਤੇ ਫਿਰ ਉਹ ਨਿਸ਼ਾਨ ਸਾਹਿਬ ਮਤਲਬ ਬੈਲੈਂਸ ਵਿਗੜ ਗਿਆ?
ਬੈਲੈਂਸ ਵਿਗੜ ਗਿਆ, ਉਹਦੇ ਬੈਲੈਂਸ ਵਿਗੜਨ ਦੇ ਕਰਕੇ ਤਾਰਾਂ ਦੇ ਉੱਪਰ ਹੀ ਸਿੱਧਾ ਹੀ ਜੀ ਨਿਸ਼ਾਨ ਸਾਹਿਬ।
ਤੇ ਉਹ ਫਿਰ ਤਿੰਨ ਬੰਦੇ ਇਸ ਕਰਕੇ ਝੁਲਸੇ, ਉਹਨਾਂ ਨੇ ਛੁਡਾ ਰਹੇ ਸੀ?
ਨਹੀਂ, ਛੁਡਾ ਰਹੇ, ਚਾਰ ਬੰਦੇ ਹੀ ਹੁੰਦੇ ਆ ਨਾ ਮੌਕੇ 'ਤੇ।
ਅੱਛਾ, ਚਾਰ ਮੌਕੇ ਤੇ ਉਹਨਾਂ ਨੇ ਫੜਿਆ ਸੀ।
ਹਾਂਜੀ, ਚਾਰ ਬੰਦੇ ਹੀ ਹੁਣ ਜਦੋਂ ਨਿਸ਼ਾਨ ਸਾਹਿਬ ਚੇਂਜ ਹੁੰਦਾ ਨਾ, ਚਾਰ ਬੰਦੇ ਹੀ ਹੁੰਦੇ ਆ ਮੌਕੇ 'ਤੇ।
ਠੀਕ।
ਹਾਂਜੀ।
ਭਾਜੀ ਇੱਕ ਮਿੰਟ, ਕੀ ਨਾਮ ਆ ਤੁਹਾਡਾ?
ਅਸ਼ੋਕ ਕੁਮਾਰ ਹੈ। ਮੇਰਾ ਟਿੰਕੂ ਅਰੋੜਾ।
ਅੱਛਾ ਟਿੰਕੂ ਜੀ, ਜਿਹਨਾਂ ਦੀ ਡੈਥ ਹੋਈ ਉਹ ਕੌਣ ਸੀਗੇ?
ਮੇਰਾ ਚਾਚਾ ਸਕਾ।
ਚਾਚਾ ਜੀ, ਕੀ ਨਾਮ ਸੀ ਉਹਨਾਂ ਦਾ?
ਅਸ਼ੋਕ ਕੁਮਾਰ।
ਸੇਵਾ ਕਰ ਰਹੇ ਸੀਗੇ?
ਹਾਂਜੀ, ਸੇਵਾ ਕਰ ਰਹੇ, ਉੱਥੇ ਲੱਗੇ ਹੋਏ ਸੀ ਕਹਿੰਦੇ।
ਅੱਛਾ, ਤੇ ਕੀ ਕੰਮ ਕੀ ਕਰਦੇ? ਉੱਦਾਂ ਵੀ ਕੋਈ ਜੌਬ ਜੂਬ ਕਰਦੇ ਸੀ ਕੋਈ?
ਉੱਦਾਂ ਪਹਿਲੇ ਗੱਡੀ ਦਾ ਕੰਮ ਕਰਦਾ ਜੀ, ਰੇਤਾ।
ਠੀਕ ਹੈ, ਤੇ ਪਰਿਵਾਰ 'ਚ ਕੌਣ ਕੌਣ ਉਹਨਾਂ ਦੇ?
ਉਹਨਾਂ ਨੇ ਵਿਆਹ ਨਹੀਂ ਕਰਾਇਆ, ਮੈਰਿਜ ਨਹੀਂ ਕਰਾਈ।
ਅੱਛਾ, ਮਤਲਬ ਗੁਰਦੁਆਰਾ ਸਾਹਿਬ ਨਾਲ ਹੀ ਲੱਗੇ ਹੋਏ, ਸੇਵਾ ਕਰਦੇ ਸੀ ਗੁਰੂ
ਅਸੀਂ ਹਾਂ, ਜਾਂ ਖਾਟੂ ਸਾਹਿਬ ਮੰਦਿਰ 'ਚ ਲੱਗਾ ਰਹਿੰਦਾ ਸੀ, ਜਾਂ ਇਹਨਾਂ ਨਾਲ ਲੱਗਾ, ਜਾਂ ਸਾਡੇ ਨਾਲ ਜਾਂਦਾ ਸੀ ਮਸ਼ੀਨਾਂ ਮਸ਼ੂਨਾਂ ਚੱਕਣ।
ਮਤਲਬ ਗੁਰੂ ਚਰਨਾਂ 'ਚ ਹੀ ਲੱਗੇ ਰਹਿੰਦੇ ਸੀ।
ਹਾਂਜੀ, ਜਾਂ ਮੰਦਿਰ 'ਚ ਹੀ ਸੇਵਾ ਕਰਦਾ ਸੀ।
ਠੀਕ ਹੈ, ਠੀਕ ਹੈ।
ਹਾਂਜੀ ਭਾਜੀ।
ਹਾਂਜੀ ਗੌਰਵ ਜੀ, ਇਹ ਜਿਹੜਾ ਹਾਦਸਾ ਹੋਇਆ ਗੁਰਦੁਆਰਾ ਸਾਹਿਬ ਦੇ ਅੰਦਰ, ਕਹਿੰਦੇ ਕੋਈ ਕਰੰਟ ਲੱਗਣ ਨਾਲ ਝੁਲਸੇ, ਮਾਮਲਾ ਕੀ ਹੈ ਔਰ ਕਿੱਥੇ ਦਾ?
ਇਹ ਮਾਮਲਾ ਇਹ ਹੈ, ਗੁਰਦੁਆਰਾ ਅੱਠਵੀਂ ਪਾਤਸ਼ਾਹੀ ਸ਼ਗੁਨ ਪੈਲੇਸ ਦੇ ਸਾਹਮਣੇ ਗੁਰਦੁਆਰਾ ਸਾਹਿਬ ਹੈ।
ਜੀ ਜੀ
ਉੱਥੇ ਹਰ ਮਹੀਨੇ ਜਿਸ ਤਰ੍ਹਾਂ ਰੋਜ਼ ਦੀ ਸੇਵਾ ਚੱਲਦੀ ਸੀ, ਉਸੇ ਤਰ੍ਹਾਂ ਸੇਵਾ ਚੱਲ ਰਹੀ ਸੀਗੀ।
ਜੀ
ਨਿਸ਼ਾਨ ਸਾਹਿਬ ਦਾ ਚੋਲਾ ਬਦਲਣ ਦੀ ਸੇਵਾ ਚੱਲ ਰਹੀ ਸੀ।
ਜੀ।
ਉੱਥੇ ਹੁਣ ਮੈਂ ਚਾਰ ਲੋਕ ਮਿਲ ਕੇ ਸੇਵਾ ਕਰ ਰਹੇ ਸੀਗੇ ਅਤੇ ਹੁਣ ਗੁਰੂ ਸਾਹਿਬ ਦੀ ਕਿਰਪਾ ਹੈ, ਗੁਰੂ ਸਾਹਿਬ ਦੀ ਕਹਿੰਦੇ ਨਾ ਜਦੋਂ ਕਿਸੇ ਦੀ ਆਈ ਉਹ ਨਹੀਂ ਮੋੜ ਸਕਦੇ, ਸੇਵਾ ਦੀ ਗੱਲ ਹੈ। ਅਤੇ ਉਹਦੇ ਵਿੱਚ ਕੋਈ ਪਾਈਪ ਇੱਧਰ ਉੱਧਰ ਹੋ ਗਈ ਜਿਹਦੇ ਨਾਲ ਕਰੰਟ ਲੱਗ ਗਿਆ। ਕਰੰਟ ਲੱਗਣ ਨਾਲ ਇੱਕ ਜਿਹੜਾ ਸਾਡਾ ਸੇਵਾਦਾਰ ਹੈ ਉਹਦੀ ਮੌਤ ਹੋ ਗਈ ਹੈ ਅਤੇ ਤਿੰਨ ਜਿਹੜੇ ਆ ਖਤਰੇ ਤੋਂ ਬਾਹਰ ਹੈ, ਪਰ ਹੋਸਪਿਟਲ CMC ਦੇ ਵਿੱਚ ਦਾਖਲ ਹੈ। ਅਤੇ ਗੁਰੂ ਸਾਹਿਬ ਦੀ ਸੇਵਾ ਕਰਦੇ ਹੋਏ ਹੁਣ ਇਹ ਚੀਜ਼ ਹੋਣੀ, ਇਹ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਹੈ, ਨਾ ਕਿਸੇ ਦੀ ਗਲਤੀ ਹੈ, ਨਾ ਕਿਸੇ ਦਾ ਕੋਈ ਕਸੂਰ ਹੈ। ਹੁਣ ਇਹ ਤਾਂ ਗੁਰੂ ਸਾਹਿਬ ਦੀ ਆਪਣੀ ਮਰਜ਼ੀ ਹੈ ਕਿਹਦਾ ਕਿੱਦਾਂ ਕਿਸੇ ਦੀ ਸਵਾਸ ਮੁੱਕਣੇ ਸੀ, ਬਹਾਨਾ ਇੱਕ ਜ਼ਰੂਰ ਬਣ ਗਿਆ, ਪਰ ਗੁਰੂ ਘਰ ਦੀ ਸੇਵਾ ਕਰਦੇ ਹੋਏ ਇਸ ਤਰ੍ਹਾਂ ਹੋਣਾ ਸਾਨੂੰ ਤਾਂ ਆਪ ਬੜਾ ਅਫਸੋਸ ਹੈ।
ਗੁਰਦੁਆਰਾ ਕਿੱਥੇ ਪੈਂਦਾ? ਧਰਮਪੁਰ?
ਇਹ ਸ਼ਗੁਨ ਪੈਲੇਸ ਦੇ ਬਿਲਕੁਲ ਸਾਹਮਣੇ ਅੱਠਵੀਂ ਪਾਤਸ਼ਾਹੀ ਦਾ ਧਰਮਪੁਰਾ ਰੋਡ 'ਤੇ ਗੁਰਦੁਆਰਾ ਸਾਹਿਬ ਹੈ।
ਇਹ ਕਰੰਟ ਲੱਗਣ ਨਾਲ ਹੋਇਆ ਸਾਰਾ ਕੁਛ?
ਇਹ ਬਿਲਕੁਲ ਕਰੰਟ ਲੱਗਣ ਨਾਲ ਨਿਸ਼ਾਨ ਸਾਹਿਬ ਦੀ ਸੇਵਾ ਚੱਲ ਰਹੀ ਸੀ, ਚਾਰ ਲੋਕ ਮਿਲ ਕੇ ਕਰ ਰਹੇ ਸੀ, ਜਿਹਦੇ ਵਿੱਚ ਇੱਕ ਬੰਦੇ ਦੀ ਡੈਥ ਹੋ ਗਈ ਹੈ, ਤਿੰਨ ਹੋਸਪਿਟਲ ਦਾਖਲ ਹੈ, ਪਰ ਖਤਰੇ ਤੋਂ ਬਾਹਰ ਹੈ।
ਤੇ ਸਰ, ਜਿਹੜੇ ਘਾਇਲ ਨੇ, ਜਿਵੇਂ ਜਿਹੜੇ ਜ਼ੇਰੇ ਇਲਾਜ ਨੇ, ਉਹ ਉਹਨਾਂ ਦੀ ਪੋਜੀਸ਼ਨ ਕਿਸ ਤਰੀਕੇ ਨਾਲ?
ਉਹਨਾਂ ਦੀ ਪੋਜੀਸ਼ਨ ਬਾਬਾ ਜੀ ਦੀ ਕਿਰਪਾ ਹੈ, ਗੁਰੂ ਦੀ ਰਹਿਮਤ ਹੈ, ਠੀਕ ਹੈ। ਪਰ ਇੱਕ ਦਾ ਚਲੇ ਜਾਣਾ ਉਹਦੇ ਸਵਾਸਾਂ ਦੀ ਪੂਰਤੀ ਹੋ ਜਾਣਾ, ਉਹ ਬਹੁਤ ਅੱਜ ਮਾੜਾ ਲੱਗਿਆ, ਕਿਉਂਕਿ ਗੁਰੂ ਸਾਹਿਬ ਦੀ ਸੇਵਾ ਕਰਦੇ ਹੋਏ ਤੇ ਜਿਹੜਾ ਸੇਵਾ ਕਰਦਾ ਅੱਜ ਉਹਦੇ ਸਵਾਸ ਮੁੱਕ ਜਾਣੇ, ਬੜਾ ਅਫਸੋਸ ਹੈ। ਮਹਾਰਾਜ ਨੂੰ ਕਰਾਂਗੇ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ, ਇਹੋ ਜਿਹੀ ਰੂਹ ਜਿਹੜੀ ਸੇਵਾ ਕਰ ਰਹੀ ਸੀ, ਗੁਰੂ ਸਾਹਿਬ ਉਹਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ ਤੇ ਉਹਦੇ ਪਰਿਵਾਰ ਵਾਲੇ ਆਏ ਆ, ਉਹਨਾਂ ਨੂੰ ਵੀ ਦੁੱਖ ਭਾਣਾ ਮੰਨਣ ਦਾ ਬਲ ਬਖਸ਼ੇ, ਕਿਉਂਕਿ ਇਹਦਾ ਹੱਲ ਕੋਈ ਨਹੀਂ। ਸੇਵਾ ਕਰ ਰਹੇ ਸੀ, ਕਰੰਟ ਲੱਗ ਗਿਆ। ਇਸ ਗੱਲ 'ਚ ਕੋਈ ਸ਼ਬਦ ਨਹੀਂ, ਕਹਿ ਨਹੀਂ ਸਕਦੇ।
ਜੀ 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 ਜੀ
ਇੱਕ ਦੁੱਖ ਤੋਂ ਇਲਾਵਾ ਸਾਡੇ ਕੋਲ ਦੂਜਾ ਕੋਈ ਸ਼ਬਦ ਨਹੀਂ ਹੈ। ਮਹਾਰਾਜ ਨੂੰ ਇਹੀ, ਗੁਰੂ ਸਾਹਿਬ ਨੂੰ ਕਿਰਪਾ ਕਰਾਂਗੇ ਉਹਨਾਂ ਦੇ ਪਰਿਵਾਰ ਨੂੰ ਸ਼ਕਤੀ ਦੇਵੇ ਤਾਂ ਕਿ ਜਿਹੜੇ ਪਿਛਲੇ ਨੂੰ ਇਹ ਦੁੱਖ ਸਹਿ ਸਕਣ। ਤੇ ਅੱਜ ਇਸ ਤਰ੍ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਇੰਨੀ ਘਟਨਾ ਹੋਣਾ ਕਿਤੇ ਨਾ ਕਿਤੇ ਦੁਖਦਾਈ ਹੈ। ਬਾਕੀ ਮਹਾਰਾਜ ਗੁਰੂ ਜਾਨੀ ਜਾਨ ਹੈ, ਬਾਬਾ ਜੀ ਨੂੰ ਪਤਾ ਹੈ ਇਹ ਕਿਉਂ ਜਾਂ ਕਿਸ ਕਰਕੇ ਹੋਇਆ, ਕਿਸ ਤਰ੍ਹਾਂ ਕਰੰਟ ਲੱਗਿਆ, ਇਹਦਾ ਆਪਾਂ ਨੂੰ ਕੋਈ ਪਤਾ ਨਹੀਂ। ਪਰ ਚਾਰ ਬੰਦੇ ਸੇਵਾ ਕਰ ਰਹੇ ਸੀ, ਇਹ ਹਰ ਮਹੀਨੇ ਸੇਵਾ।
ਦੀ ਮੌਤ ਹੋਈ ਹੈ, ਉਹਦੇ ਬਾਰੇ ਪਤਾ ਲੱਗਾ ਕੌਣ ਹੈ, ਕਿੱਥੇ ਦਾ ਰਹਿਣ ਵਾਲਾ ਸੀ?
ਤੇ ਉਮਰ ਕਿੰਨੀ ਸੀ ਉਹਦੀ?
ਉਹਨਾਂ ਦੀ 54 ਸਾਲ ਦੀ ਉਮਰ ਸੀ।
ਜੀ।
ਉਹ ਵੀ ਉਸੇ ਗੁਰਦੁਆਰਾ ਸਾਹਿਬ 'ਚ ਰੂਟੀਨ ਨਾਲ ਆਉਂਦੇ ਸੀ।
ਜੀ।
ਕੋਈ ਐਸਾ ਦਿਨ ਨਹੀਂ ਹੈ, ਮਤਲਬ ਕਿ ਬਹੁਤ ਦਿਨ ਆ ਕੇ ਤਾਂ ਹੀ ਸੇਵਾ ਬੰਦਾ ਉਹੀ ਉਹ ਗੁਰੂ ਘਰ 'ਚ ਕਰਦਾ ਜਿਹਦਾ ਰੂਟੀਨ ਨਾਲ ਆਉਣਾ ਜਾਣਾ ਹੋਏਗਾ।
ਜੀ।
ਤੇ ਮੇਰੇ ਖਿਆਲ ਆਹ ਲੜਕਾ ਵਾ, ਇਹਨਾਂ ਦੇ ਚਾਚਾ ਜੀ ਸੀਗੇ ਤੇ ਹੁਣ ਉਹਨਾਂ ਦੇ ਪਰਿਵਾਰ ਵਾਲੇ ਆ ਗਏ ਨੇ, ਬਾਕੀ ਤਾਂ ਬਖੂਬ ਉਹ ਦੱਸ ਸਕਦੇ ਨੇ, ਪਰ ਮੌਤ ਹੋ ਜਾਣਾ ਇਹ ਦੁਖਦਾਈ ਹੈ।
ਠੀਕ ਠੀਕ ਹੈ। ਠੀਕ ਹੈ।
ਬਾਕੀ ਗੁਰੂ ਸਾਹਿਬ ਦਾ
ਗੌਰਵ ਜੀ, ਕੋਈ ਸੀਸੀਟੀਵੀ ਫੁਟੇਜ ਆਈ ਹੈ ਕੋਈ ਸੀਗੀ ਉੱਥੇ ਨੇੜੇ ਤੇੜੇ?
ਉੱਥੇ ਭਾਜੀ ਕੋਈ ਇੱਦਾਂ ਦਾ ਮਸਲਾ ਨਹੀਂ ਹੈ, ਕਰੰਟ ਹੈ ਇਹ, ਹੁਣ ਰਹਿਮਤ ਹੈ ਗੁਰੂ ਦੀ। ਕੋਈ ਨਿਸ਼ਾਨ ਸਾਹਿਬ ਦੇ ਕਰਦੇ ਹੋਏ ਕੋਈ ਤਾਰ ਨਾਲ ਲੱਗ ਕੇ ਕਰੰਟ ਆ ਗਿਆ, ਜਿਹਦੇ 'ਚ ਇੱਕ ਦੀ ਮੌਤ ਹੋ ਗਈ, ਤਿੰਨ ਬਚ ਗਏ। ਗੁਰੂ ਸਾਹਿਬ ਨੇ ਜਿਹਦੇ ਸਵਾਸ ਪੂਰੇ ਕਰਨੇ ਸੀ ਉਹਨੂੰ ਨਾਲ ਲੈ ਗਿਆ, ਬਾਕੀ ਤਿੰਨ ਠੀਕ ਹੈ।
ਬਾਕੀ ਤਿੰਨ ਠੀਕ ਹੈ।
ਵਾਹਿਗੁਰੂ ਨੂੰ ਅਰਦਾਸ ਕਰਾਂਗੇ ਅੱਗੋਂ ਕੋਈ ਇਹੋ ਜਿਹੀ ਘਟਨਾ ਗੁਰੂ ਸਾਹਿਬ ਨਾ, ਇੱਥੇ ਹੀ ਇਹ ਗੱਲ ਖਤਮ ਹੋ ਜੇ, ਬਾਕੀ ਤਿੰਨ ਜਿਹੜੇ ਨੇ ਬਿਲਕੁਲ ਠੀਕ ਹੋਣ ਤੇ ਆਪਣੇ ਘਰ ਜਾਣ, ਤੇ ਮਹਾਰਾਜ ਜਿਨ੍ਹਾਂ ਦੇ ਬੰਦਾ ਚਲਾ ਗਿਆ ਉਹਨਾਂ ਨੂੰ ਇਹ ਸ਼ਕਤੀ ਦੇਵੇ ਤਾਂ ਕਿ ਉਹ ਦੁੱਖ ਸਹਿ ਸਕੇ।
ਠੀਕ। ਠੀਕ।